ਅੱਜ ਚੰਡੀਗੜ੍ਹ ਕਾਂਗਰਸ ਪ੍ਰਦਰਸ਼ਨ ਕਰ ਰਹੀ ਹੈ। ਸਾਡੇ ਨਾਲ HS Lucky ਸਾਹਿਬ ਨੇ। ਲੱਕੀ ਸਾਹਿਬ ਚੰਡੀਗੜ੍ਹ ਕਾਂਗਰਸ ਦੇ ਪ੍ਰੈਜ਼ੀਡੈਂਟ ਆ, ਉਹਨਾਂ ਤੋਂ ਜਾਣਦੇ ਆ। ਸਰ, ਇਹ ਅੱਜ ਦਾ ਇਹ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ, ਕਿਸ ਮਕਸਦ ਨਾਲ?
ਇਹ ਪ੍ਰਦਰਸ਼ਨ ਇਸੇ ਕਰਕੇ ਕੀਤਾ ਕਿ ਜੋ ਰਵਨੀਤ ਸਿੰਘ ਬਿੱਟੂ, ਜਿਹੜਾ ਭਾਜਪਾ ਦਾ ਹੁਣ ਟਾਊਟ ਬਣਿਆ ਹੋਇਆ ਔਰ ਉਹਨਾਂ ਦਾ ਮੰਤਰੀ ਹੋਣ ਦੇ ਨਾਤੇ ਇਹੋ ਜਿਹੇ ਅਨਰਗਲ ਬਿਆਨ ਦੇ ਰਿਹਾ ਸਿਰਫ ਉਹਨਾਂ ਨੂੰ ਖੁਸ਼ ਕਰਨ ਵਾਸਤੇ ਭਾਜਪਾ ਦੀ ਲੀਡਰਸ਼ਿਪ। ਔਰ ਮੈਂ ਸਾਫ਼ ਤੌਰ ਤੇ ਕਹਿਣਾ ਚਾਹੁੰਦਾ ਕਿ ਮੋਦੀ ਦੇ ਕਹਿਣ ਤੇ ਤੇ ਬੀਜੇਪੀ ਦੀ ਲੀਡਰਸ਼ਿਪ ਤੇ ਕਹਿਣ ਤੇ ਇਹ ਉਹ ਕ੍ਰਿਤਘਨ ਬੰਦਾ ਹੈ ਜਿਹਨੇ ਕਾਂਗਰਸ ਤੋਂ, Rahul Gandhi ਤੋਂ ਇੰਨਾ ਕੁਝ ਲਿੱਤਾ, ਉਹਨੇ ਇਹਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਤੇ ਇਹ ਬਦਜ਼ਬਾਨੀ ਕਰ ਰਿਹਾ, ਗੰਦੀ ਜ਼ਬਾਨ ਇਸਤੇਮਾਲ ਕਰ ਰਿਹਾ। ਮੈਂ Ravneet Bittu ਨੂੰ ਸਲਾਹ ਦੇਣਾ ਚਾਹੁੰਦਾ ਕਿ ਕਦੇ ਵੀ ਲਾਈਫ ਦੇ ਵਿੱਚ ਐਦਾਂ ਦੀ ਹਰਕਤ ਨਹੀਂ ਕਰੀਦੀ ਹੁੰਦੀ, ਕਿਉਂਕਿ ਕਦੇ ਨਾ ਕਦੇ ਤੁਹਾਨੂੰ ਫਿਰ ਕਹਿੰਦੇ ਦੁਸ਼ਮਣੀ ਹੈ ਕਰੋ ਇੰਨੀ ਕਿ ਦੁਬਾਰਾ ਅਗਰ ਦੋਸਤੀ ਕਰਨੀ ਪਏ ਤਾਂ ਸ਼ਰਮਿੰਦਾ ਨਾ ਹੋਣਾ ਪਏ।
ਔਰ ਤਾਂ ਵੈਸੇ ਵੀ ਤੁਹਾਡਾ ਦੋਸਤ ਹੈ, ਕਾਂਗਰਸ 'ਚ ਰਹੇ ਹੈ ਸਾਰੀ ਉਮਰ ਕਾਂਗਰਸ 'ਚ। ਉਹ ਸਿਰਫ ਉਹ ਕਾਂਗਰਸ 'ਚ ਨਹੀਂ ਰਹੇ, ਉਹ ਤਾਂ ਤੀਜੀ ਪੀੜ੍ਹੀ ਹੈ, ਉਹ ਪਿਛਲੇ ਦੋ ਪੀੜ੍ਹੀਆਂ ਉਹਨਾਂ।
ਤਾਂ ਹੀ ਤਾਂ ਉਸ ਤੋਂ ਹੈਰਾਨ ਆ ਕਿ ਤੂੰ ਚੱਲ ਪਾਰਟੀ ਜੁਆਇਨ ਕਰ ਲਈ ਦੂਸਰੀ, ਤੂੰ ਮਰਿਆਦਾ 'ਚ ਰਹਿ ਕੇ ਵੀ ਬਹੁਤ ਕੁਝ ਕਰ ਸਕਦਾ ਸੀ। ਸਾਰੀ ਉਮਰ ਤੂੰ ਕਾਂਗਰਸ ਦਾ ਖਾਧਾ, ਕਾਂਗਰਸ ਨੇ ਤੈਨੂੰ ਬਣਾਇਆ, ਅੱਜ ਤੂੰ Rahul Gandhi ਦੇ ਬਾਰੇ ਬੋਲ ਰਿਹਾ। ਮੈਨੂੰ ਯਾਦ ਆ ਮੀਟਿੰਗਾਂ ਦੇ ਵਿੱਚ ਉਹ ਕਿੱਦਾਂ Rahul Gandhi ਬਿੱਟੂ ਦੀ ਪ੍ਰੇਜ਼ ਕਰਦਾ ਹੁੰਦਾ ਸੀ, ਯਾਰ ਬਿੱਟੂ ਜੀ ਆਪਕੀ ਪਗੜੀ ਬਹੁਤ ਅੱਛੀ ਪਹਿਨਤੇ ਹੋ, ਆਪ ਬੜੇ ਅੱਛੇ ਲੀਡਰ ਹੋ। ਉਹਨੇ ਇਹਨੂੰ ਵਧਾਉਣ ਦਾ ਕੰਮ ਕੀਤਾ ਤੇ ਅੱਜ ਇਹੋ ਜਿਹੀ ਹਰਕਤ ਕਰ ਰਿਹਾ। ਇਹਨੂੰ ਸੋਚਣਾ ਚਾਹੀਦਾ 100 ਵਾਰੀ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ। ਅਸੀਂ ਬਿੱਟੂ ਦੇ ਖਿਲਾਫ ਇਹ ਜੰਗ ਜਾਰੀ ਰੱਖਾਂਗੇ। ਸਾਰੀ ਕਾਂਗਰਸ ਪੂਰੇ ਹਿੰਦੁਸਤਾਨ ਦੀ ਉਹਦੇ ਖਿਲਾਫ ਪ੍ਰਦਰਸ਼ਨ ਕਰਦੀ ਰਹੇਗੀ, ਕਾਲੇ ਝੰਡੇ ਦਿਖਾਉਂਦੇ ਰਹੇਗੀ ਜਦ ਤੱਕ ਉਹ ਮਾਫੀ ਨਹੀਂ ਮੰਗ ਲੈਂਦਾ ਔਰ Rahul Gandhi ਤੋਂ ਜਿਹੜਾ ਹੈਗਾ ਆਪਣੇ ਜਿਹੜੇ ਕੀਤੇ ਹੋਏ ਕੁਕਰਮ ਹੈ ਉਹਦੀ ਜਿਹੜੀ ਹੈ Rahul Gandhi ਨੂੰ ਮਾਫ ਨਹੀਂ ਕਰ ਦਿੰਦੇ।
ਤੁਸੀਂ ਉਹ FIR ਦੀ ਵੀ ਡਿਮਾਂਡ ਕਰ ਰਹੇ ਹੋ, ਉਹ ਕੀ ਹੈਗੀ ਆ?
ਬਹੁਤ ਜਗ੍ਹਾ FIR ਦਰਜ ਹੋ ਰਹੀ ਹੈ ਔਰ ਚੰਡੀਗੜ੍ਹ ਵੀ ਸਾਡੇ ਕਾਰਜਕਰਤਾ ਦੀ ਮੰਗ ਹੈ ਕਿ ਉਸ ਤੇ FIR ਦਰਜ ਕਰਾਈ ਜਾਏ।
Thank you. ਇਹ ਸੀਗੇ HS Lucky ਸਾਹਿਬ। ਲੱਕੀ ਸਾਹਿਬ ਦਾ ਕਹਿਣਾ ਹੈ ਕਿ Ravneet Bittu ਨੇ ਜਿਹੜਾ Rahul Gandhi ਦੇ ਖਿਲਾਫ ਬੋਲਿਆ, ਉਸ ਕਰਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖੋ, ਇਹਨਾਂ ਦੇ ਹੱਥ 'ਚ Ravneet Bittu ਜੀ ਦਾ ਜਿਹੜਾ ਫੋਟੋ ਹੈਗੀ ਹੈ, ਜਿਸ ਦੇ ਉੱਤੇ ਕਰੋਸ ਦਾ ਨਿਸ਼ਾਨ ਲੱਗਿਆ ਹੋਇਆ। FIR ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਔਰ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ। Ravneet Bittu ਨੇ ਜਿਹੜਾ Rahul Gandhi ਨੂੰ ਨੰਬਰ 1 ਟੈਰਰਿਸਟ ਕਿਹਾ, ਉਸ ਦੇ ਖਿਲਾਫ ਜਿਹੜੀ ਉਹ ਕਿਹਾ ਜਾ ਰਿਹਾ ਵੀ ਇਹ ਬਦਜ਼ਬਾਨੀ ਆ ਔਰ ਇਸ ਕਰਕੇ Ravneet Bittu ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਹੁਣ ਦੇਖਣਾ ਇਹ ਹੈ ਕਿ Ravneet Bittu ਜੋ ਕਿ ਸੈਂਟਰ ਮਿਨਿਸਟਰ ਹੈ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਹੁੰਦਾ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।